ਮੈਨੂੰ ਪਤਾ ਵੀ ਮੇਰੇ ਇੱਕ ਵੀ ਬੂਥ ਤੇ ਧੱਕਾ ਨਹੀਂ ਹੋਣਾ। ਤੇ ਕਈ ਬੂਥਾਂ ਤੇ ਤਾਂ ਲ- ਰਲ ਕੇ ਬੂਥ ਲੱਗੇ ਆ, ਅ, ਰਲ ਕੇ ਪਿੰਡ ਵਾਲਿਆਂ ਨੇ ਲੰਗਰ ਲਾਇਆ। ਮੇਰੇ ਤੋਂ ਪੁੱਛਿਆ, ਭੈਣ ਜੀ ਕੀ ਕਰਨਾ? ਮੈਂ ਕਿਹਾ ਲਾਓ ਜੀ, ਕੋਈ ਚੱਕਰ ਨਹੀਂ, ਕੋਈ ਸਾਜ ਨਹੀਂ ਜੇ, ਕਿਉਂਕਿ ਵੋਟਾਂ ਲੋਕਾਂ ਨੇ ਪਾਉਣੀਆਂ, ਜਿਹੜਾ ਵੀ ਲੋਕਾਂ ਦਾ ਫਤਵਾ ਹੋਏਗਾ ਮੈਨੂੰ ਮਨਜ਼ੂਰ ਹੋਏਗਾ।
ਅੱਛਾ,
ਕੰਮ ਕਰੋ, ਵੋਟਾਂ ਵੇਲੇ ਨਿਸ਼ਚਿੰਤ ਹੋ ਜਾਓ, ਲੋਕ ਤੁਹਾਨੂੰ ਜਿਤਾਉਣਗੇ ਵੀ, ਵੋਟ ਵੀ ਪਾਉਣਗੇ ਤੁਹਾਡੇ ਕੰਮ ਤੇ ਤੁਹਾਡੇ ਭਾਈਚਾਰਕ ਨੂੰ ਦੇਖ ਤੇ। ਮਾਮੇ ਤਾਏ ਤੁਸੀਂ ਇੱਕੋ ਜਿਹੇ ਹੋ, ਪਰ ਕੋਈ ਕਿਸੇ ਤਰ੍ਹਾਂ ਦੀ ਲੜਾਈ ਨਾ ਕਰੋ। ਮੈਂ ਸਰਪੰਚੀ ਦੀ ਇਲੈਕਸ਼ਨ 'ਚ ਵੀ ਸਾਰੇ ਬੂਥਾਂ 'ਚ ਗਈ, ਮੈਂ ਕਿਹਾ ਜਿਹੜਾ ਵੀ ਜਿੱਤ ਗਿਆ ਉਹ ਮੇਰਾ,
ਅਕਾਲੀ ਜਿੱਤ ਜੇ ਚਾਹੇ ਕਾਂਗਰਸੀ ਜਿੱਤ ਜੇ, ਕੰਮ ਬਰਾਬਰ।
ਉਹ ਸਾਡਾ ਕੰਮ ਬਰਾਬਰ, ਚੈੱਕ ਬਰਾਬਰ ਮਿਲਣਗੇ।
ਨੂੰ ਫਿਕਰਮੰਦੀ ਹੈ ਕਿ ਜੇਕਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਜਿੱਤਣਗੇ, ਸਾਡੇ ਬਲਾਕ ਸੰਮਤੀ ਜਿੱਤਣਗੇ, ਅਸੀਂ ਆਪਦੀਆਂ ਪੰਚਾਇਤਾਂ ਬਣਾਵਾਂਗੇ ਤਾਂ ਸਾਡਾ ਕਿਤੇ ਨਾ ਕਿਤੇ ਜਾ ਕੇ ਸਤਾਈ ਦੇ ਵਿੱਚ ਫਾਇਦਾ ਹੋਣਾ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਜਿਤਾਉਣਾ ਚਾਹੁੰਦੀ ਹੈ, ਨਿੱਜ ਨੂੰ ਨਹੀਂ ਜਿਤਾਉਣਾ ਚਾਹੁੰਦੀ।
ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਹੈ ਔਰ ਲੀਡਰਾਂ ਨੇ ਵੀ ਆਪਣੇ ਵਕਾਰ ਦਾ ਸਵਾਲ ਬਣਾਇਆ ਹੋਇਆ। ਕਾਂਗਰਸ ਕਹਿੰਦੀ ਹੈ ਕਿ ਜੇਕਰ ਅਸੀਂ ਇਹ ਜਿੱਤਾਂਗੇ ਤਾਂ ਫਿਰ ਸਤਾਈ ਵਾਸਤੇ ਸਾਡਾ ਰਾਹ ਕਿਤੇ ਨਾ ਕਿਤੇ ਪੱਧਰਾ ਹੋ ਜਾਣਾ, ਸਾਡੀ ਜਿਹੜਾ ਵੋਟ ਬੈਂਕ ਆ ਉਹ ਪਿੰਡਾਂ ਤੱਕ ਸੀਮਤ ਜਿਹੜਾ ਹੈ ਉਹ ਨਹੀਂ ਰਹਿਣਾ, ਸ਼ਹਿਰਾਂ ਦੇ ਵਿੱਚ ਵੀ ਸਾਨੂੰ ਜ਼ਿਆਦਾ ਜਿਹੜਾ ਹੈ ਇਹ ਸਟਰਗਲ ਕਰਨੀ ਪੈਣੀ ਆ। ਪਰ ਜਿੱਥੇ ਬਹੁਤ ਸਾਰੀਆਂ ਸੀਟਾਂ ਸੈਂਸਿਟਿਵ ਹੈ, ਮੈਂ ਇਸ ਵੇਲੇ ਜਗਰਾਉਂ ਆ, ਜਗਰਾਉਂ ਦੇ ਮੇਨ ਹਾਈਵੇ ਤੇ ਆ, ਪੁਲ ਤੇ ਖੜੇ ਹੋਏ ਆ, ਇਸ ਕਰਕੇ ਕਿਉਂਕਿ ਐਮਐਲਏ ਸਾਹਿਬ ਮੇਰੇ ਨਾਲ ਨੇ ਮਾਣੂਕੇ ਜੀ, ਔਰ ਇਹ ਤਾਂ ਨਾਲ ਨੇ ਕਿਉਂਕਿ ਸੈਰ ਕਰਦੇ ਆ ਰਹੇ ਸੀ ਇਸ ਰੋਡ ਤੋਂ, ਔਰ ਮੈਨੂੰ ਬੜੀ ਹੈਰਾਨੀ ਹੋਈ ਵੀ ਜਿੱਥੇ ਮੈਨੂੰ ਐ ਲੱਗਦਾ ਵੀ ਸਾਰੇ ਲੀਡਰ ਪਾਰਟੀਆਂ ਦੇ ਜਿੱਥੇ ਰਾਤ ਸੁੱਤੇ ਨਹੀਂ ਹੋਣੇ, ਉੱਥੇ ਤੜਕੇ ਬੂਥਾਂ ਤੇ ਪਹੁੰਚ ਗਏ ਹੋਣੇ ਆ, ਤੇ ਭੈਣ ਜੀ ਹੋਰੀ ਸੈਰ ਕਰ ਰਹੇ ਨੇ। ਨੇ ਸਮਝਦੇ ਆ ਕਿ ਇਹ ਸੈਰ ਕਰ ਰਹੇ ਨੇ, ਇੰਨੇ ਰਿਲੈਕਸ ਕਿਵੇਂ ਨੇ। ਭੈਣ ਜੀ ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ ਤਾਂ। ਅੱਛਾ, ਇਹ ਮੈਂ ਹੈਰਾਨ ਹੋਇਆ ਤੁਹਾਨੂੰ ਦੇਖ ਕੇ, ਗੱਡੀ ਮੋੜੀ, ਅਸੀਂ ਖੜੇ ਵੀ ਖੈਰ ਰੋਂਗ ਸਾਈਡ ਆ, ਤੁਸੀਂ ਇੰਨੇ ਰਿਲੈਕਸ ਕਿਵੇਂ ਹੋ? ਬਹੁਤ ਸਾਰੇ ਲੀਡਰ ਨੇ ਜਿਹੜੇ ਇਹ ਕਰ ਰਹੇ ਨੇ ਕਿ ਦੇਖੋ ਜੀ ਸਾਨੂੰ ਨਿਗਰਾਨੀ ਰੱਖਣੀ ਪੈਣੀ ਆ, ਬੂਥਾਂ ਤੇ ਜਾਣਾ ਪੈਣਾ ਹੈ, ਆਪਣੇ ਵਰਕਰਾਂ ਨਾਲ ਖੜਨਾ ਪੈਣਾ, ਪਰ ਤੁਸੀਂ ਬੜੇ ਰਿਲੈਕਸ ਮੂਡ ਚੋਂ ਅੱਜ।
ਜਗਰਾਉਂ ਮੈਂ ਜ- ਮੈਂ ਜਗਰਾਉਂ ਦੀ ਧੀ ਆ ਤੇ ਮੈਨੂੰ ਪੂਰਾ ਮਾਣ ਮਿਲਦਾ ਜਦੋਂ ਮੈਂ ਆਪਣੇ ਲੋਕਾਂ ਨੂੰ ਗਰਾਊਂਡ ਤੇ ਉਤਾਰਦੀ ਆ, ਚਾਹੇ ਸਰਪੰਚੀ ਹੋਵੇ, ਚਾਹੇ ਬਲਾਕ ਸੰਮਤੀ ਹੋਵੇ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਚਾਹੇ ਮੈਂ ਦੋ ਵਾਰੀ ਜਿੱਤੀ ਹੋਈ ਐਮਐਲਏ ਹੋਵਾਂ।
ਜੀ ਜੀ
ਸਾਡੇ ਮੁੱਖ ਮੰਤਰੀ ਸਾਹਿਬ ਸਾਨੂੰ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਵੀ ਕੰਮ ਕਰੋ ਠੋਕ ਕੇ, ਵੋਟਾਂ ਤੋਂ ਪਹਿਲਾਂ ਕੰਮ ਕਰੋ, ਵੋਟਾਂ ਵੇਲੇ ਤੁਸੀਂ ਰਿਲੈਕਸ ਰਹੋ ਕਿਉਂਕਿ ਤੁਹਾਡੇ ਕੰਮਾਂ ਨੂੰ ਵੋਟ ਪੈ ਜਾਣੀ ਹੈ। ਦੂਜੀ ਗੱਲ ਇਹ ਹੈ, ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ, ਉਹ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦੀ ਹਾਂ, ਮੈਂ ਆਪਣੇ ਲੋਕਾਂ ਨੂੰ ਅਪੀਲ ਕੀਤੀ ਹੈ। ਮੈਂ ਇਸ ਤੋਂ ਪਹਿਲਾਂ ਇਕਹੱਤਰ ਇਕਿਆਸੀ ਪਿੰਡਾਂ ਨੂੰ, ਇਕਹੱਤਰ ਇੱਕ ਪਿੰਡ, ਇਕਿਆਸੀ ਇੱਕ ਪਿੰਡ, ਚੈੱਕ ਵੰਡਿਆ।
ਜੀ ਜੀ।
ਮੈਂ ਕਿਸੇ ਨੂੰ ਨਹੀਂ ਦੇਖਿਆ ਵੀ ਇਹ ਅਕਾਲੀ ਹੈ, ਇਹ ਕਾਂਗਰਸੀ ਹੈ, ਇਹ ਕੋਈ ਹੋਰ ਪਾਰਟੀ ਦਾ। ਮੈਂ ਦੇਖਿਆ ਇਹ ਮੇਰੇ ਹਲਕੇ ਦਾ ਸਰਪੰਚ ਆ, ਇਹ ਮੇਰਾ ਭਰਾ ਭੈਣ ਆ, ਇੱਥੋਂ ਦੇ ਲੰਘਣ ਵਾਲੇ ਲੋਕ ਜਿਹੜੀ ਗਲੀ ਸੜਕ ਬਣ ਗਏ ਉਹ ਮੇਰੇ ਆ। ਉਸ ਤੋਂ ਬਾਅਦ ਮੈਂ ਇੱਕ ਸੌ ਇਕਾਨਵੇਂ ਘਰਾਂ ਨੂੰ ਛੱਤਾਂ ਦੀਆਂ ਚੈੱਕ ਵੰਡੇ, ਸਰਕਾਰ ਨੇ ਦਿੱਤੇ, ਉਹਨਾਂ ਦੇ ਟੈਕਸ ਦਾ ਪੈਸਾ ਸੀ। ਉਹਦੇ 'ਚ ਵੀ ਮੈਂ ਕੋਈ ਅਕਾਲੀ ਕਾਂਗਰਸੀ ਨਹੀਂ ਦੇਖਿਆ। ਹੜ੍ਹ ਆਏ, ਉਹਦੇ 'ਚ ਵੀ ਮੈਂ ਕੋਈ ਮਤਲਬ ਭਾਈਚਾਰਕ ਸਾਂਝ ਬਣਾਈ ਰੱਖੀ। ਮੈਂ ਇਸ ਜਗਰਾਉਂ ਦੀ ਧੀ ਹੋਣ ਦੇ ਨਾਤੇ ਅੱਜ ਵੀ ਬੜੀ ਰਿਲੈਕਸ ਮੂਡ 'ਚ ਆ। ਮੈਨੂੰ ਪਤਾ ਵੀ ਮੇਰੇ ਇੱਕ ਵੀ ਬੂਥ ਤੇ ਧੱਕਾ ਨਹੀਂ ਹੋਣਾ। ਕਈ ਬੂਥਾਂ ਤੇ ਤਾਂ ਰਲ ਕੇ ਬੂਥ ਲੱਗੇ ਆ, ਰਲ ਕੇ ਪਿੰਡ ਵਾਲਿਆਂ ਨੇ ਲੰਗਰ ਲਾਇਆ। ਮੇਰੇ ਤੋਂ ਪੁੱਛਿਆ ਭੈਣ ਜੀ ਕੀ ਕਰਨਾ, ਮੈਂ ਕਿਹਾ ਲਾਓ ਜੀ, ਕੋਈ ਚੱਕਰ ਨਹੀਂ, ਕੋਈ ਸਾਂਝ ਨਹੀਂ ਜੇ, ਕਿਉਂਕਿ ਵੋਟਾਂ ਲੋਕਾਂ ਨੇ ਪਾਉਣੀਆਂ, ਜਿਹੜਾ ਵੀ ਲੋਕਾਂ ਦਾ ਫਤਵਾ ਹੋਏਗਾ ਮੈਨੂੰ ਮਨਜ਼ੂਰ ਹੋਏਗਾ।
ਅੱਛਾ, ਫਿਰ ਇਹ ਬਹੁਤ ਸਾਰੇ ਲੀਡਰਾਂ ਤੇ ਇਲਜ਼ਾਮ, ਕਈ ਕਈ ਹਲਕੇ ਆ, ਘਨੌਰ ਦੇ ਵਿੱਚ ਗੁਰਲਾਲ ਹੋਰਾਂ ਤੇ ਕਈ ਇਲਜ਼ਾਮ ਲੱਗ ਗਏ, ਤੁਹਾਡੇ ਲੀਡਰਾਂ ਤੇ ਬਹੁਤ ਸਾਰੇ ਇਲਜ਼ਾਮ ਲੱਗ ਗਏ ਕਿ ਜੀ ਕਾਗਜ਼ ਰੱਦ ਕਰਤੇ ਜੀ, ਇਹ ਹੋ ਗਿਆ, ਸਰਕਾਰ ਧੱਕਾ ਕਰ ਰਹੀ ਹੈ, ਤੇ ਉਸੇ ਸਰਕਾਰ ਦਾ ਹਿੱਸਾ ਹੀ ਤੁਸੀਂ ਹੋ। ਇਹ ਇਸ ਨੂੰ ਲੋਕ ਕਿਵੇਂ ਸਮਝਣ ਫਿਰ?
ਦੇਖੋ ਜੀ, ਮੈਂ ਤਾਂ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ ਨਾਲ, ਸਾਡੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਕਹਿੰਦੇ ਆ ਬਈ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਖੋਲ ਲਓ, ਮੈਂ ਖੋਲਤਾ।
ਹਾਂ ਜੀ
ਕੰਮ ਕਰੋ, ਵੋਟਾਂ ਵੇਲੇ ਨਿਸ਼ਚਿੰਤ ਹੋ ਜਾਓ, ਲੋਕ ਤੁਹਾਨੂੰ ਜਿਤਾਉਣਗੇ ਵੀ, ਵੋਟ ਵੀ ਪਾਉਣਗੇ ਤੁਹਾਡੇ ਕੰਮ ਤੇ ਤੁਹਾਡੇ ਭਾਈਚਾਰਕ ਨੂੰ ਦੇਖ ਕੇ। ਅਸੀਂ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰ ਆ, ਸ਼ੁਰੂ ਤੋਂ ਤੁਰੇ ਹੋਏ ਆ, ਸਤਾਰਾਂ ਤੋਂ ਬਾਈ ਤੇ ਬਾਈ ਤੋਂ ਸਤਾਈ।
ਜੀ।
ਸਾਡਾ ਇੱਕੋ ਹੀ ਗੱਲ ਹੈ ਵੀ ਧੱਕੇ ਨਾਲ ਕੋਈ ਨਹੀਂ ਜਿੱਤ ਜਿੱਤ ਸਕਦਾ ਤੇ ਕੋਈ ਨਹੀਂ ਜਿਤਾ ਸਕਦਾ। ਜਿੰਨਾ ਤੁਸੀਂ ਲੋਕਾਂ ਦੇ ਵਿੱਚ ਆਪਸੀ ਸਾਂਝ ਬਣਾਉਂਦੇ ਜਾਓਗੇ, ਉਹ ਮੇਰੇ ਹੀ ਆ। ਹੁਣ ਜਿਹੜੇ ਸਰਪੰਚ, ਹਾਂ ਗੇੜਾ ਜ਼ਰੂਰ ਮਾਰੂੰਗੀ, ਇਹ ਜ਼ਰੂਰ ਸਾਰੇ ਬੂਥਾਂ ਤੇ ਜਾਊਂਗੀ ਮੈਂ।
ਜਾਓਗੇ ਹਲਕੇ ਚ ਹੁਣ ਗੇੜਾ ਮਾਰੋਗੇ ਵੈਸੇ? ਹੂੰ, ਠੀਕ ਹੈ।
ਮੈਂ ਜਿੱਥੇ ਅਕਾਲੀ ਵੀ ਬੈਠੇ ਹੋਏ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਕੇ ਆਊਂਗੀ, ਕਾਂਗਰਸੀ ਬੈਠੇ ਹੋਏ ਉਹਨਾਂ ਨੂੰ ਵੀ ਫਤਿਹ ਦੀ ਸਾਂਝ ਅਰਜ, ਸਾਰੇ ਬੂਥਾਂ ਤੇ ਜਾ ਕੇ ਮੈਂ ਤੁਹਾਨੂੰ ਫੋਟੋਆਂ ਵੀ ਭੇਜ ਦਾਂਗੀ, ਸਭ ਨੂੰ ਕਹਿ ਕੇ ਆਊਂਗੀ ਵੀ ਵੋਟਾਂ ਚਾਚੇ ਮਾਮੇ ਤਾਏ ਤੁਸੀਂ ਇੱਕੋ ਜਿਹੇ ਆ, ਪਰ ਕੋਈ ਕਿਸੇ ਤਰ੍ਹਾਂ ਦੀ ਲੜਾਈ ਨਾ ਕਰੋ। ਮੈਂ ਸਰਪੰਚੀ ਦੀ ਇਲੈਕਸ਼ਨ 'ਚ ਵੀ ਸਾਰੇ ਬੂਥਾਂ 'ਚ ਗਈ, ਮੈਂ ਕਿਹਾ ਜਿਹੜਾ ਵੀ ਜਿੱਤ ਗਿਆ ਉਹ ਮੇਰਾ। ਅਸੀਂ ਪੇਪਰ ਇੱਕ ਵੀ ਤੁਸੀਂ ਸਾਡੇ ਹੋਣ ਵਾਲੇ ਯਾਰਾਂ ਤੋਂ ਪੁੱਛ ਲਓ,
ਚਾਹੇ ਉਹ ਅਕਾਲੀ ਜਿੱਤ ਜੇ, ਚਾਹੇ ਕਾਂਗਰਸੀ ਜਿੱਤ ਜੇ, ਕੰਮ ਬਰਾਬਰ।
ਉਹ ਸਾਡਾ ਕੰਮ ਬਰਾਬਰ, ਚੈੱਕ ਬਰਾਬਰ ਮਿਲਣਗੇ, ਕੰਮ ਬਰਾਬਰ ਆ, ਪਿੰਡਾਂ ਦਾ ਵਿਕਾਸ ਵੀ ਬਰਾਬਰ ਹੋਏਗਾ। ਮੇਰੇ ਮਨ 'ਚ
ਨਹੀਂ, ਦੋ ਹਜ਼ਾਰ ਸਤਾਈ ਵਾਸਤੇ ਫਿਰ ਫਿਕਰਮੰਦੀ ਨਹੀਂ ਤੁਹਾਨੂੰ, ਜਿਵੇਂ ਬਾਕੀਆਂ ਨੂੰ ਫਿਕਰਮੰਦੀ ਹੈ ਕਿ ਜੇਕਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਜਿੱਤਣਗੇ, ਸਾਡੇ ਬਲਾਕ ਸੰਮਤੀ ਜਿੱਤਣਗੇ, ਅਸੀਂ ਆਪਦੀਆਂ ਪੰਚਾਇਤਾਂ ਬਣਾਵਾਂਗੇ ਤਾਂ ਸਾਡਾ ਕਿਤੇ ਨਾ ਕਿਤੇ ਜਾ ਕੇ ਸਤਾਈ ਦੇ ਵਿੱਚ ਫਾਇਦਾ ਹੋਣਾ। ਇਹ ਤੁਹਾਡੀ ਇਸ ਤੋਂ ਸਟ੍ਰੈਟਜੀ ਉਲਟ ਹੈ।
ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਜਿਤਾਉਣਾ ਚਾਹੁੰਦੀ ਹੈ, ਨਿੱਜ ਨੂੰ ਨਹੀਂ ਜਿਤਾਉਣਾ ਚਾਹੁੰਦੀ। ਸਾਡੀ ਲੜਾਈ ਆਪਣੇ ਲਈ ਨਹੀਂ ਹੈ, ਸਾਡੀ ਲੜਾਈ ਭ੍ਰਿਸ਼ਟਾਚਾਰ ਵਿਰੁੱਧ, ਸਾਡੀ ਲੜਾਈ ਉਹਨੂੰ ਗੁੰਡਾਗਰਦੀ ਦੇ ਵਿਰੁੱਧ ਹੈ।
ਹੂੰ
ਸਤਾਈ ਦੀ ਤੁਸੀਂ ਗੱਲ ਕਰ ਰਹੇ ਹੋ, ਜਿਨ੍ਹਾਂ ਨੇ ਕੀਤਾ ਮੈਂ ਉਹਨਾਂ ਨੂੰ ਗਲਤ ਕਹੂੰਗੀ, ਮੈਂ ਨਹੀਂ ਕਹੂੰਗੀ ਸਹੀ, ਪਰ ਮੇਰੇ ਹਲਕੇ ਦੇ ਵਿੱਚ ਤਾਂ ਮੈਂ ਇਹ ਵੀ ਕਹਿਤਾ ਸੀ, ਸਾਡੇ ਡੀਸੀ ਸਾਹਿਬ ਨੇ ਇੰਨਾ ਧਿਆਨ ਦਿੱਤਾ, ਮੈਂ ਕਿਹਾ ਜੇ ਇਹਨਾਂ ਦੇ ਵਿਰੋਧੀਆਂ ਦੇ ਕੋਈ ਮਾੜੇ ਮੋਟੇ ਕਾਗਜ਼ਾਂ ਤੇ ਸਾਈਨ ਰਹਿੰਦੇ ਕਰਾ ਲਓ, ਕੋਈ ਰੱਦ ਰੁੱਦ ਨਹੀਂ ਕਰਨੇ ਆਪਾਂ ਪੇਪਰ, ਇੱਕ ਵੀ ਕਾਗਜ਼।
ਤੁਹਾਡੇ ਹਲਕੇ 'ਚੋਂ ਵੈਸੇ ਵੀ ਕੋਈ ਸ਼ਿਕਾਇਤ ਕੋਈ ਬਹੁਲੀ ਵੱਡੀ ਆਈ ਨਹੀਂ ਹੈਗੀ ਕੋਈ ਇਸ ਤਰ੍ਹਾਂ ਦੀ ਗੱਲ?
ਸਾਡੇ ਹਲਕੇ 'ਚ ਕੋਈ ਪੇਪਰ ਰੱਦ ਨਹੀਂ, ਤਾਂ ਹੀ ਤਾਂ ਤੁਹਾਡੇ ਵਾਲੇ ਮੀਡੀਆ ਵਾਲੇ ਸਾਨੂੰ ਘੱਟ ਕਵਰ ਕਰਦੇ ਆ। ਠੀਕ ਹੈ,
ਮੈਂ ਤਾਂ ਰਾਹ 'ਚ ਖੜ ਗਿਆ ਤੁਹਾਨੂੰ ਕਵਰ ਕਰਨ ਵਾਸਤੇ।
ਤੇ ਸਾਡੇ ਹਲਕੇ 'ਚ ਨਾ ਸਰਪੰਚੀ ਵੇਲੇ ਕਿਸੇ ਦੇ ਕਾਗਜ਼ ਰੱਦ ਹੋਏ ਆ, ਨਾ ਹੁਣ ਰੱਦ ਹੋਏ ਆ। ਜਿਹੜੀ ਗੱਲ ਤੁਸੀਂ ਸਤਾਈ ਦੀ ਕੀਤੀ ਆ, ਇਨਸਾਨ ਦਾ ਦਮ ਦਾ ਭਰੋਸਾ ਨਹੀਂ ਹੁੰਦਾ, ਗੱਲਾਂ ਆਪਾਂ ਪੱਚੀ ਸਾਲ ਦੀਆਂ ਕਰੀ ਜਾਈਏ। ਮੈਂ ਤਾਂ ਅੱਜ ਦੇ ਕੰਮ ਕਰਦੀ ਆ। ਸਤਾਈ 'ਚ ਜੇ ਮੇਰੇ ਸੱਚੇ ਪਾਤਸ਼ਾਹ ਨੂੰ, ਪਾਰਟੀ ਨੂੰ ਮੇਰੇ ਕੰਮ ਮਨਜ਼ੂਰ ਹੋਏ ਤਾਂ ਮੈਂ ਅੱਗੇ ਆਵਾਂਗੀ, ਨਹੀਂ ਤਾਂ ਬੜੇ ਸਾਰੇ ਘਰੇ ਬੈਠੇ ਅਸੀਂ ਵੀ ਬਹਿ ਜਾਂਗੇ ਇਹ 'ਚ ਕਿਹੜੀ।
ਥੋੜੇ ਟਾਈਮ 'ਚ ਤੁਹਾਡਾ ਇਹ ਤੁਹਾਡੀ ਇਹ ਵੀਡੀਓ ਤੁਹਾਡੇ ਹਲਕੇ ਦੇ ਲੋਕ ਦੇਖਣ ਲੱਗ ਜਾਣਗੇ, ਤਾਂ ਕੀ ਕਹਿਣਾ ਚਾਹੋਗੇ ਹਲਕੇ ਦੇ ਲੋਕਾਂ ਨੂੰ?
ਮੈਂ ਇੱਕੋ ਹੀ ਅਪੀਲ ਕਰਦੀ ਹਾਂ, ਇਹ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਜਿੱਤ ਹਾਰ ਬਰਾਬਰ ਹੁੰਦੀ ਹੈ, ਚਾਹੇ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ। ਮੈਂ ਨੇਤਾਵਾਂ ਨੂੰ ਵੀ ਆਸ ਆਸ ਰੱਖਦੀ ਹਾਂ, ਨੇਤਾਵਾਂ ਤੋਂ, ਮੇਰੇ ਭਾਈ ਆ ਸਾਰੇ, ਬਈ ਆਪਾਂ ਆਪਣੇ ਵਰਕਰਸ ਨੂੰ ਭੜਕਾਈਏ ਨਾ, ਆਪਾਂ ਵੱਧ ਤੋਂ ਵੱਧ ਸ਼ਾਂਤ ਰਹਿਣ ਲਈ ਕੋਸ਼ਿਸ਼ ਕਰੀਏ, ਸ਼ਾਂਤ ਸ਼ਾਂਤੀ ਦੀ ਅਪੀਲ ਕਰੀਏ। ਇਹ ਇਲੈਕਸ਼ਨ ਤੋਂ ਬਾਅਦ ਕੱਲ੍ਹ ਤੋਂ ਇੱਕ ਨਾਰਮਲ ਰੂਟੀਨ ਸ਼ੁਰੂ ਹੋ ਜਾਣਾ, ਜਿੱਥੇ ਪਿੰਡਾਂ ਵਾਲਿਆਂ ਨੇ ਪਿੰਡਾਂ ਵਾਲਿਆਂ ਦੇ ਮੱਥੇ ਲੱਗਣਾ। ਅੱਜ ਤੋਂ ਬਾਅਦ ਕੋਈ ਮਨ 'ਚ ਰੰਜਿਸ਼ ਇਹ ਨਾ ਹੋਵੇ ਵੀ ਕੱਲ੍ਹ ਮੇਰੇ ਨਾਲ ਆਹ ਹੋਇਆ, ਹੁਣ ਮੈਂ ਪੰਜ ਸਾਲ ਇਹ ਨਿਬੇੜੂੰਗਾ। ਮੈਂ ਪੁਲਿਸ ਨੂੰ ਅਪੀਲ ਕਰਦੀ ਹਾਂ, ਲਾਅ ਐਂਡ ਆਰਡਰ ਮੇਨਟੇਨ ਰੱਖਿਓ। ਮੈਂ ਆਸ ਰੱਖਦੀ ਹਾਂ ਮੇਰੇ ਲੋਕਾਂ ਤੋਂ ਕਿ ਸੱਚ ਦੀ ਜਿੱਤ ਹੋਏਗੀ।
ਬਹੁਤ ਧੰਨਵਾਦ ਭੈਣ ਜੀ।
ਬਹੁਤ ਧੰਨਵਾਦ।
ਤਾਂ M L A Sarabjit Kaur Manuke ਸੀ ਜਿਹੜੇ ਇਸ ਹਾਈਵੇ ਤੇ ਸੈਰ ਕਰ ਰਹੇ ਸੀਗੇ ਔਰ ਅਸੀਂ ਰਸਤੇ ਦੇ ਵਿੱਚ ਰੁਕੇ। ਅਸੀਂ ਇਹਨਾਂ ਨਾਲ ਗੱਲਬਾਤ ਇਸ ਕਰਕੇ ਕੀਤੀ ਕਿ ਜਿੱਥੇ ਪੱਬਾਂ ਭਾਰ ਸਾਰੇ ਲੀਡਰ ਨੇ ਕਿ ਸਵੇਰ ਤੋਂ ਲੈ ਕੇ ਜਿਹੜੇ ਵੱਖ-ਵੱਖ ਬੂਥਾਂ ਤੇ ਜਾਂ ਆਪਣੇ ਸਮਰਥਕਾਂ ਨੂੰ ਮਿਲ ਰਹੇ ਆ, ਤਾਂ ਜਗਰਾਉਂ ਦੇ ਐਮਐਲਏ ਇੰਨੇ ਫ੍ਰੀ ਹੋ ਕੇ ਸੈਰ ਕਿਵੇਂ ਕਰ ਰਹੇ ਆ? ਤੇ ਉਹਨਾਂ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਗੜਬੜ ਨਜ਼ਰ ਨਹੀਂ ਆਊਗੀ। ਇੱਥੋਂ ਤੱਕ ਵੀ ਕਿਹਾ ਕਿ ਸਾਡੇ ਤਾਂ ਦੋ ਦੋ ਤਿੰਨ ਤਿੰਨ ਪਾਰਟੀਆਂ ਬੂਥ ਵੀ ਇਕੱਠੇ ਲਾਈ ਬੈਠੀਆਂ, ਸਾਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ। ਚੰਗੀ ਗੱਲ ਹੈ ਕਿ ਇਹ ਸਾਰੀ ਦੀ ਸਾਰੀ ਪ੍ਰਕਿਰਿਆ ਜਿਹੜੀ ਹੈ ਇਹ ਅਮਨ ਸ਼ਾਂਤੀ ਦੇ ਨਾਲ ਨਿਬੜੇ।